ਕਦੀ ਕੋਈ ਆ ਜਾਂਦਾ ਡੀਸੀ ਸਾਹਿਬ, ਉਹਨਾਂ ਨਾਲ ਚਾਹ ਪੀ ਵੀ ਜਾਂਦੇ ਨੇ, ਕਦੀ ਕਿਸੇ ਨਾਲ ਪੀ ਵੀ ਜਾਂਦੇ ਨੇ। ਪਬਲਿਕ ਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਮਿਲਣ ਦਾ, ਪਰ ਕੱਲ ਵੀ ਸਾਰਾ ਦਿਨ ਪਬਲਿਕ ਨੂੰ ਮਿਲਿਆ ਗਿਆ ਨਹੀਂ, ਅੱਜ ਵੀ ਨਹੀਂ ਮਿਲਿਆ ਗਿਆ। ਇੱਕ ਸਾਈਨ ਕਰਾਣੇ ਨੇ। ਹੁਣ ਅਕਾਲੀ ਦਲ ਦਾ ਵਫਦ ਆ ਗਿਆ, ਉਹਨਾਂ ਨੂੰ ਅੰਦਰ ਵਾੜ ਲਿਆ, ਕਦੀ ਕਿਸੇ ਨੂੰ ਵਾੜ ਲਿਆ। ਅਸੀਂ ਆ ਸਰਕਾਰ ਦੇ ਮਾਲਕ ਹਾਂ, ਪੰਜਾਬ ਦੇ ਅਸੀਂ ਲੀਡਰ ਹਾਂ, ਅਸੀਂ ਬਾਹਰ ਖੜੇ ਹਾਂ। ਕੱਲ ਵੀ ਇੰਤਜ਼ਾਰ ਕੀਤਾ, ਅੱਜ ਵੀ ਕੀਤਾ। ਇਸ ਕਰਕੇ ਸਪਸ਼ਟ ਜੀ ਗੱਲ ਹੈ, ਪੰਜਾਬ ਦੇ ਵਿੱਚ ਤੁਹਾਡਾ ਭਗਵੰਤ ਮਾਨ ਜੀ ਕੋਈ ਅਫਸਰ ਹੁਕਮ ਨਹੀਂ ਮੰਨਦਾ, ਕਿਸੇ ਪਬਲਿਕ ਦੀ ਕੋਈ ਗੱਲ ਨਹੀਂ ਸੁਣਦਾ। patiala ਡੀਸੀ ਦਫ਼ਤਰ ਕੱਲ ਵੀ ਸਾਰਾ ਦਿਨ ਪਬਲਿਕ ਬੈਠੀ ਰਹੀ ਹੈ, ਕੋਈ ਅਫਸਰ ਨਹੀਂ ਮਿਲਿਆ। ਅੱਜ ਵੀ ਸਵੇਰ ਦੀ ਸਾਰੀ ਪਬਲਿਕ ਬੈਠੀ ਹੈ, ਕੋਈ ਮੁਲਾਕਾਤ ਨਹੀਂ। ਕਦੀ ਕੋਈ ਆ ਜਾਂਦਾ ਡੀਸੀ ਸਾਹਿਬ, ਉਹਨਾਂ ਨਾਲ ਚਾਹ ਪੀ ਵੀ ਜਾਂਦੇ ਨੇ, ਕਦੀ ਕਿਸੇ ਨਾਲ ਪੀ ਵੀ ਜਾਂਦੇ ਨੇ। ਪਬਲਿਕ ਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਮਿਲਣ ਦਾ, ਪਰ ਕੱਲ ਵੀ ਸਾਰਾ ਦਿਨ ਪਬਲਿਕ ਨੂੰ ਮਿਲਿਆ ਗਿਆ ਨਹੀਂ, ਅੱਜ ਵੀ ਨਹੀਂ ਮਿਲਿਆ ਗਿਆ। ਇੱਕ ਫਰੀਡਮ ਫਾਈਟਰ ਪਰਿਵਾਰ, ਬਜ਼ੁਰਗ ਮਾਈ ਸੱਤਰ ਅੱਸੀ ਸਾਲ ਦੀ, ਕੱਲ ਵੀ ਸਾਰਾ ਦਿਨ ਬੂਹੇ ਤੇ ਬੈਠੀ ਰਹੀ ਹੈ ਡੀਸੀ ਸਾਹਿਬ ਦੇ, ਇੱਕ ਸਾਈਨ ਕਰਾਣੇ ਨੇ। ਹੁਣ ਅਕਾਲੀ ਦਲ ਦਾ ਵਫਦ ਆ ਗਿਆ, ਉਹਨਾਂ ਨੂੰ ਅੰਦਰ ਵਾੜ ਲਿਆ, ਕਦੀ ਕਿਸੇ ਨੂੰ ਵਾੜ ਲਿਆ। ਅਸੀਂ ਆ ਸਰਕਾਰ ਦੇ ਮਾਲਕ ਹਾਂ, ਪੰਜਾਬ ਦੇ ਅਸੀਂ ਲੀਡਰ ਹਾਂ, ਅਸੀਂ ਬਾਹਰ ਖੜੇ ਹਾਂ। ਕੱਲ ਵੀ ਇੰਤਜ਼ਾਰ ਕੀਤਾ, ਅੱਜ ਵੀ ਕੀਤਾ। ਇਸ ਕਰਕੇ ਸਪਸ਼ਟ ਜੀ ਗੱਲ ਹੈ, ਪੰਜਾਬ ਦੇ ਵਿੱਚ ਤੁਹਾਡਾ ਭਗਵੰਤ ਮਾਨ ਜੀ ਕੋਈ ਅਫਸਰ ਹੁਕਮ ਨਹੀਂ ਮੰਨਦਾ, ਕਿਸੇ ਪਬਲਿਕ ਦੀ ਕੋਈ ਗੱਲ ਨਹੀਂ ਸੁਣਦਾ। ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ, ਉਹ ਜਨਾਨੀ ਇੱਥੇ ਧੱਕੇ ਖਾ ਰਹੀ ਹੈ ਕੱਲ ਦੀ। ਸਾਈਨ ਕਰਨੇ ਨੇ, ਸਿਰਫ ਇੱਕ ਅੱਖਰ ਲਿਖਣਾ ਹੈ ਡੀਸੀ ਸਾਹਿਬ ਨੇ, ਪਰ ਇੱਥੇ ਕੋਈ ਸੁਣਵਾਈ ਨਹੀਂ ਹੁੰਦੀ। ਚਾਹ ਬਰਫੀਆਂ, ਕਦੀ ਕੋਈ ਗੁਲਦਸਤਾ ਜਿਹਾ ਲੈ ਕੇ ਆ ਜਾਂਦਾ, ਉਹਨਾਂ ਲੋਕਾਂ ਨਾਲ ਮੁਲਾਕਾਤਾਂ ਹੋ ਰਹੀਆਂ, ਪਬਲਿਕ ਦੀ ਕੋਈ ਗੱਲ ਨਹੀਂ ਸੁਣ ਰਿਹਾ। ਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਵੀ ਸਾਡੇ ਜ਼ਿਲ੍ਹੇ ਦਾ, ਪਟਿਆਲੇ ਦਾ ਧਿਆਨ ਕਰੋ, ਕੋਈ ਚੱਜ ਦਾ ਅਫਸਰ ਲਾਓ ਜਿਹੜਾ ਕਿਸੇ ਦੀ ਗੱਲ ਸੁਣੇ। ਇਹ ਤੇ ਲੀਡਰਾਂ ਦੇ ਗੁਲਦਸਤੇ ਫੜਨ ਤੇ ਹੀ ਲਾਏ ਨੇ ਸਾਰੇ ਅਫਸਰ ਤੁਸੀਂ। ਕੋਈ ਪਨੀਰ ਖਾ ਰਿਹਾ, ਕਦੀ ਕੋਈ ਪਕੌੜੇ ਆ ਰਹੇ ਨੇ, ਕਦੀ ਬਰਫੀ ਆ ਰਹੀ ਹੈ। ਪਬਲਿਕ ਧੱਕੇ ਖਾ ਰਹੀ ਹੈ, ਸਵੇਰ ਦਾ ਪਾਣੀ ਨਹੀਂ ਨਸੀਬ ਹੋਇਆ ਕਿਸੇ ਨੂੰ। ਆ ਵੇਖੋ ਪਬਲਿਕ, ਨਾਲੇ ਇਹਨਾਂ ਨੂੰ ਪਤਾ ਕਰ ਲਓ ਇਹ ਸਵੇਰ ਦੇ ਕਦੋਂ ਦੇ ਬੈਠੇ ਨੇ ਅੰਦਰ। ਹੁਣ ਅਕਾਲੀ ਦਲ ਦੀ ਲੀਡਰਸ਼ਿਪ ਆ ਕੇ ਵੜ ਗਈ ਹੈ, ਕਦੀ ਕੋਈ ਆ ਕੇ ਵੜ ਜਾਂਦਾ, ਪਖੰਡ ਬਣਾਇਆ। ਗਿਆਰਾਂ ਤੋਂ ਪਬਲਿਕ ਦਾ ਟਾਈਮ ਹੈ, ਇਹਨਾਂ ਨੂੰ ਬਦਲੋ ਛੇਤੀ ਤੋਂ ਛੇਤੀ। ਇਹ ਕੋਈ ਨਹੀਂ ਇੱਥੇ ਦੇ ਲਾਇਕ ਹੈਗਾ ਅਫਸਰ।